ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜੁੜਿਆ ਮੈਂ ਗੁਰਿੰਦਰ ਇੱਕ ਪੰਜਾਬ ਦੇ ਨਾਲ ਸੰਬੰਧ ਰੱਖਦੀ ਸੱਚੀ ਘਟਨਾ ਲੈ ਕੇ। ਇਹ ਸੱਚੀਆਂ ਘਟਨਾਵਾਂ ਜਿਹੜੀਆਂ ਰਿਸ਼ਤਿਆਂ ਨੂੰ, ਇਨਸਾਨੀਅਤ ਨੂੰ ਕਈ ਵਾਰੀ ਸ਼ਰਮਸਾਰ ਕਰ ਦਿੰਦੀਆਂ ਨੇ। ਤੇ ਅੱਜ ਦੀ ਇਹ ਘਟਨਾ ਸੰਬੰਧ ਰੱਖਦੀ ਆ ਜੀ ਪੰਜਾਬ ਸਟੇਟ ਦਾ ਇੱਕ ਜਿਹੜਾ ਜ਼ਿਲ੍ਹਾ ਸੰਗਰੂਰ, ਉੱਥੇ ਦਾ ਇੱਕ ਪਿੰਡ ਆ ਜੀ ਜਿਹਦਾ ਨਾਮ ਹੈ ਕਾਂਜਲੀ। ਉੱਥੇ ਘਟਨਾ ਵਾਪਰੀ ਸੀ ਜੀ ਦੋ ਹਜ਼ਾਰ ਬਾਰਾਂ ਦੇ ਵਿੱਚ, ਜਾਣੀ ਕਿ ਅੱਜ ਤੋਂ ਤੇਰਾਂ ਚੌਦਾਂ ਸਾਲ ਪਹਿਲਾਂ ਦੀ ਇਹ ਗੱਲ ਆ। ਬਹੁਤ ਤਕੜਾ ਇੱਕ ਸਰਦਾਰਾਂ ਦਾ ਪਰਿਵਾਰ ਸੀਗਾ ਉੱਥੇ, ਜਿਹੜੇ ਬਹੁਤ ਤਕੜੇ ਜ਼ਿਮੀਂਦਾਰ ਮੰਨੇ ਜਾਂਦੇ ਸੀ। ਇੱਕ ਪਿੰਡ ਦੇ ਵਿੱਚ ਨਹੀਂ, ਕਈ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚ ਉਸ ਪਰਿਵਾਰ ਦੀ ਸਰਦਾਰੀ ਸੀ, ਮਤਲਬ ਕਿ ਤੂਤੀ ਬੋਲਦੀ ਸੀ ਜਿਹਨੂੰ ਆਪਾਂ ਕਹਿੰਦੇ ਹੁੰਦੇ ਆ ਪੰਜਾਬੀ ਦੇ ਵਿੱਚ। ਬਹੁਤ ਜ਼ਿਆਦਾ ਚੜ੍ਹਤ ਸੀ ਉਸ ਪਰਿਵਾਰ ਦੀ। ਨੌਕਰ ਚਾਕਰ, ਹਰ ਤਰ੍ਹਾਂ ਦੀ ਸੁੱਖ ਸੁਵਿਧਾ ਉਸ ਘਰ ਦੇ ਵਿੱਚ ਸੀ। ਉਸੇ ਘਰ ਦੇ ਵਿੱਚ ਇੱਕ ਧੀ ਜਨਮ ਲੈਂਦੀ ਆ ਜੀ, ਜਿਹਦਾ ਨਾਮ ਪਰਿਵਾਰ ਦੇ ਵੱਲੋਂ ਕਰਮਜੀਤ ਕੌਰ ਰੱਖਿਆ ਜਾਂਦਾ। ਹੁਣ ਐਡੇ ਵੱਡੇ ਘਰ ਦੀ ਧੀ ਆ ਤੇ ਇਹ ਕੁਦਰਤੀ ਗੱਲ ਆ, ਬਹੁਤ ਲਾਡਾਂ ਦੇ ਨਾਲ ਉਹ ਉਹਨੂੰ ਪਾਲਣਗੇ, ਹਰ ਸੁੱਖ ਸੁਵਿਧਾ ਉਹਨੂੰ ਵੀ ਮਿਲੂਗੀ, ਪੂਰੀ ਆਜ਼ਾਦੀ ਉਹਨੂੰ ਦਿੱਤੀ ਜਾਂਦੀ ਆ ਤੇ ਪੂਰਾ ਲਗਜ਼ਰੀ ਕਹਿ ਸਕਦੇ ਆ ਉਹਦਾ ਪਾਲਣ ਪੋਸ਼ਣ ਹੁੰਦਾ ਵਾ ਕਰਮਜੀਤ ਕੌਰ ਦਾ। ਉਹਨੂੰ ਕਿਸੇ ਗੱਲ ਤੋਂ ਕਦੇ ਵੀ ਰੋਕਿਆ ਟੋਕਿਆ ਨਹੀਂ ਜਾਂਦਾ, ਪੁੱਤਾਂ ਤੋਂ ਵੀ ਵੱਧ ਕੇ ਪਾਲੀ ਜਾਂਦੀ ਆ। ਹੌਲੀ ਹੌਲੀ ਸਮਾਂ ਬੀਤਦਾ ਵਾ ਜੀ, ਉਹ ਮੁਟਿਆਰ ਹੁੰਦੀ ਜਾਂਦੀ ਆ। ਪਿੰਡ ਦੇ ਸਕੂਲ ਦੇ ਵਿੱਚ ਹੀ ਉਹ ਪੜ੍ਹਦੀ ਆ ਤੇ ਜਿੱਦਾਂ ਜਿੱਦਾਂ ਉਹ ਜਵਾਨੀ 'ਚ ਪੈਰ ਧਰ ਰਹੀ ਸੀ, ਇੱਕ ਗਲਤੀ ਕਰਮਜੀਤ ਕੌਰ ਕਰਦੀ ਆ। ਪਿੰਡ ਦੇ ਵਿੱਚ ਸੁਰਿੰਦਰ ਸਿੰਘ ਨਾਮ ਦੇ ਇੱਕ ਮੁੰਡੇ ਦੀ ਫੋਨਾਂ ਦੀ ਦੁਕਾਨ ਹੁੰਦੀ ਆ, ਮੋਬਾਇਲ ਰਿਪੇਅਰ, ਮੋਬਾਇਲ ਰੀਚਾਰਜ, ਇਹੋ ਜਿਹੇ ਪਿੰਡ ਦੇ ਵਿੱਚ ਹੀ ਕੰਮ ਕਰਦਾ ਸੀ, ਕਿਸੇ ਹੋਰ ਬਰਾਦਰੀ ਦੇ ਨਾਲ ਉਹ ਸੰਬੰਧ ਰੱਖਦਾ ਸੀ। ਕਰਮਜੀਤ ਕੌਰ ਅਕਸਰ ਉਸ ਦੁਕਾਨ ਦੇ ਉੱਤੇ ਜਾਂਦੀ ਸੀ, ਕੋਈ ਨਾ ਕੋਈ ਕੰਮ ਉਹਨੇ ਕਰਾਉਣਾ ਹੁੰਦਾ ਸੀ, ਜਿੱਦਾਂ ਫੋਨ ਦਾ ਰੀਚਾਰਜ ਕਰਾਉਣਾ ਵਾ ਜਾਂ ਕੋਈ ਹੋਰ ਸਮਾਨ ਲੈਣਾ ਵਾ ਫੋਨ ਫੋਨ ਦੇ ਨਾਲ ਜੁੜਿਆ, ਉੱਥੇ ਕਦੇ ਨਾ ਕਦੇ ਉਹਦਾ ਆਉਣਾ ਜਾਣਾ ਸੀਗਾ। ਤਾਂ ਉਹ ਥੋੜ੍ਹੇ ਜਿਹੇ ਇੱਕ ਦੂਜੇ ਦੇ ਵੱਲ ਅਟਰੈਕਟ ਹੋ ਜਾਂਦੇ ਆ। ਜਵਾਨ ਉਹ ਵੀ ਮੁੰਡਾ ਸੀ ਤੇ ਕਰਮਜੀਤ ਕੌਰ ਤੇ ਵੀ ਜਵਾਨੀ ਫੁੱਟ ਰਹੀ ਸੀ। ਹੁਣ ਉਹ ਅਠਾਰਾਂ ਸਾਲਾਂ ਦੀ ਵੀ ਹੋ ਚੁੱਕੀ ਆ ਤੇ ਦੋਨੋਂ ਇੱਕ ਦੂਜੇ ਦੇ ਨਾਲ, ਇੱਕ ਦੂਜੇ ਵੱਲ ਕਹਿ ਲਓ ਆਕਰਸ਼ਿਤ ਹੋ ਜਾਂਦੇ ਆ, ਇੱਕ ਦੂਜੇ ਦੇ ਨਾਲ ਪਿਆਰ ਕਰ ਬੈਠਦੇ ਆ। ਸੁਰਿੰਦਰ ਸਿੰਘ ਵੀ ਹਾਮੀ ਭਰਦਾ ਤੇ ਉਧਰੋਂ ਕਰਮਜੀਤ ਕੌਰ ਵੀ। ਉਹਦੀ ਦੁਕਾਨ ਤੇ ਹੁਣ ਜ਼ਿਆਦਾ ਜਾਣ ਲੱਗ ਗਈ, ਉਹਨੂੰ ਮਿਲਣ ਦੇ ਬਹਾਨੇ ਕੋਈ ਕੰਮ ਜਾਣ ਕੇ ਕੱਢ ਕੇ ਉਹਦੀ ਦੁਕਾਨ ਤੇ ਚਲੀ ਜਾਂਦੀ ਸੀ। ਤੇ ਇਹ ਗੱਲਾਂ ਜਿਹੜੀਆਂ ਤੁਹਾਨੂੰ ਪਤਾ ਪਿੰਡਾਂ ਦੇ ਵਿੱਚ ਵੈਸੇ ਲੁਕੀਆਂ ਨਹੀਂ ਰਹਿੰਦੀਆਂ। ਜਾਂ ਸੁਰਿੰਦਰ ਸਿੰਘ ਨੂੰ ਵੀ ਆਦਤ ਸੀ, ਉਹ ਇੱਧਰ ਉੱਧਰ ਗੱਲ ਕਰ ਦਿੰਦਾ ਸੀ ਕਿ ਮੈਂ ਸਰਦਾਰਾਂ ਦੀ ਧੀ ਦੇ ਨਾਲ ਇਸ਼ਕ ਕਰਦਾ ਵਾਂ, ਤੇ ਉਹ ਆਪਣੀ ਆਪਣੇ ਨੰਬਰ ਬਣਾਉਣ ਨੂੰ ਕਹਿ ਲਓ ਲੋਕਾਂ ਨੂੰ ਦੱਸਦਾ ਸੀ ਤੇ ਸਾਰੇ ਪਿੰਡ ਦੇ ਵਿੱਚ ਇਹ ਗੱਲ ਆ ਜਿਹੜੀ ਫੈਲ ਜਾਂਦੀ ਆ ਕਿ ਜਿਹੜੀ ਇਹ ਸਰਦਾਰਾਂ ਦੀ ਧੀ ਆ ਇੱਕ ਫੋਨ ਰਿਪੇਅਰ ਕਰਨ ਵਾਲੇ ਮੁੰਡੇ ਦੇ ਨਾਲ, ਜਿਹੜਾ ਕਿਸੇ ਹੋਰ ਬਰਾਦਰੀ ਦੇ ਨਾਲ ਸੰਬੰਧ ਰੱਖਦਾ, ਉਹਦੇ ਨਾਲ ਇਸ਼ਕ ਕਰਦੀ ਆ।
ਹੁਣ ਪਿੰਡ 'ਚ ਗੱਲ ਫੈਲੀ ਤਾਂ ਕਰਮਜੀਤ ਦੇ ਪਿਓ ਤੱਕ ਵੀ ਇਹ ਗੱਲ ਪਹੁੰਚਣੀ ਸੀ। ਜਦੋਂ ਕਰਮਜੀਤ ਦੇ ਪਿਓ ਤੱਕ ਇਹ ਗੱਲ ਪਹੁੰਚਦੀ ਆ ਤਾਂ ਪਹਿਲਾਂ ਉਹਨੂੰ ਕੁਝ ਨਹੀਂ ਕਿਹਾ ਜਾਂਦਾ, ਉਹਨੂੰ ਬਿਠਾ ਕੇ ਪਿਆਰ ਦੇ ਨਾਲ ਸਮਝਾਇਆ ਜਾਂਦਾ ਵੀ ਬਹੁਤ ਤੇਰਾ ਲਾਡਾਂ ਦੇ ਨਾਲ ਮੈਂ ਤੇਰੀ ਪਰਵਰਿਸ਼ ਕੀਤੀ ਆ, ਤੈਨੂੰ ਪੁੱਤਾਂ ਤੋਂ ਵੱਧ ਕੇ ਪਿਆਰ ਕੀਤਾ ਵਾ, ਸਾਡੀ ਪੱਗ ਨੂੰ ਦਾਗ ਨਾ ਲਾਈਂ, ਬਦਨਾਮੀ ਸਾਰੇ ਪਿੰਡ ਦੇ ਵਿੱਚ ਹੋ ਰਹੀ ਆ, ਤੂੰ ਹਾਲੇ ਵੀ ਮੌਕਾ ਵਾ, ਪਿੱਛੇ ਹਟ ਜਾ, ਆਪਣਾ ਪੈਰ ਪਿੱਛੇ ਕਰ ਲਾ, ਉਸ ਮੁੰਡੇ ਨੂੰ ਅੱਜ ਤੋਂ ਬਾਅਦ ਤੂੰ ਨਾ ਮਿਲੀਂ। ਕਰਮਜੀਤ ਕੌਰ ਉਸ ਵੇਲੇ ਹਾਮੀ ਭਰ ਦਿੰਦੀ ਆ ਕਿ ਉਹ ਕਦੇ ਵੀ ਉਸ ਮੁੰਡੇ ਨੂੰ, ਜਾਣੀ ਕਿ ਸੁਰਿੰਦਰ ਸਿੰਘ ਨੂੰ ਨਹੀਂ ਮਿਲੂਗੀ, ਪਰ ਅੰਦਰ ਖਾਤੇ ਉਹ ਉਹਦੇ ਬਿਨਾਂ ਹੁਣ ਰਹਿ ਨਹੀਂ ਸੀ ਸਕਦੀ। ਉਹਨੂੰ ਲੱਗਦਾ ਸੀ ਕਿ ਉਹੀ ਸਾਰਾ ਕੁਝ ਆ, ਉਹਦੀ ਜ਼ਿੰਦਗੀ ਆ ਕਰਮਜੀਤ ਕੌਰ ਦੀ, ਤਾਂ ਉਹ ਸੁਰਿੰਦਰ ਸਿੰਘ ਆ। ਉਹ ਬਿਲਕੁਲ ਵੀ ਆਪਣੇ ਪਿਓ ਦੀ ਉਹ ਗੱਲ ਵੱਲ ਧਿਆਨ ਨਹੀਂ ਦਿੰਦੀ ਤੇ ਉਹਦੇ ਨਾਲ ਮਿਲਣਾ ਗਿਲਣਾ ਉੱਦਾਂ ਹੀ ਜਾਰੀ ਰੱਖਦੀ ਆ। ਇੱਥੋਂ ਤੱਕ ਕਿ ਹੁਣ ਉਹ ਰਾਤਾਂ ਨੂੰ ਵੀ ਚੋਰੀ ਨਿਕਲ ਕੇ ਉਸ ਮੁੰਡੇ ਨੂੰ ਮਿਲਣ ਦੇ ਲਈ ਚਲੀ ਜਾਂਦੀ ਸੀ। ਹੁਣ ਇਹ ਵੀ ਕਿੰਨੀ ਕੁ ਦੇਰ ਚੱਲਣਾ ਸੀ। ਪਿਓ ਦੇ ਪਿਓ ਦੇ ਸਾਹਮਣੇ ਇਹ ਗੱਲ ਆ ਜਾਂਦੀ ਆ, ਪਿਓ ਨੂੰ ਪਤਾ ਲੱਗ ਜਾਂਦਾ ਜਦੋਂ ਇੱਕ ਵਾਰ ਉਹ ਰਾਤ ਨੂੰ ਚੋਰੀ ਉਹਨੂੰ ਮਿਲ ਕੇ ਆ ਰਹੀ ਸੀ, ਤਾਂ ਪਿਓ ਇਸ ਵਾਰੀ ਪੂਰਾ ਜਿਹੜਾ ਸਖਤੀ ਦੇ ਨਾਲ ਪੇਸ਼ ਆਉਂਦਾ, ਉਹ ਤੋਂ ਬਰਦਾਸ਼ਤ ਨਹੀਂ ਹੁੰਦੀ ਇਹ ਗੱਲ। ਉਹਨੂੰ ਬਹੁਤ ਮਾਰਦਾ ਕੁੱਟਦਾ ਆਪਣੀ ਧੀ ਨੂੰ ਤੇ ਉਹਨੂੰ ਘਰ ਦੇ ਵਿੱਚ ਬੰਦ ਕਰ ਦਿੰਦਾ ਵਾ, ਆਪਣੀ ਘਰਵਾਲੀ ਨੂੰ ਕਹਿ ਦਿੰਦਾ, ਜਾਣੀ ਕਰਮਜੀਤ ਦੀ ਮਾਂ ਨੂੰ ਕਹਿੰਦਾ ਵੀ ਇਹ 'ਤੇ ਪੂਰੀ ਨਿਗਾਹ ਰੱਖਣੀ ਆ, ਇਹ ਘਰ ਤੋਂ ਬਾਹਰ ਨਹੀਂ ਜਾਣੀ ਚਾਹੀਦੀ, ਇਹ ਕਿਤੇ ਸਕੂਲ ਨਹੀਂ ਜਾਊਗੀ, ਕੁਝ ਨਹੀਂ ਕਰੂਗੀ ਇਹ। ਉਹਦਾ ਫੋਨ ਵੀ ਜਿਹੜਾ ਉਹ ਖੋਹ ਲਿਆ ਜਾਂਦਾ ਵਾ ਉਹਦੇ ਤੋਂ ਵੀ ਮੈਂ ਤੈਨੂੰ ਪਿਆਰ ਨਾਲ ਸਮਝਾਇਆ ਸੀ, ਤੂੰ ਸਮਝੀ ਨਹੀਂ ਉਦੋਂ। ਹੁਣ ਜਿਹੜੀ ਕੁੜੀ ਇੰਨੇ ਲਾਡਾਂ ਦੇ ਨਾਲ ਪਲੀ ਹੋਵੇ, ਇੰਨੀ ਆਜ਼ਾਦੀ ਦੇ ਵਿੱਚ ਪਲੀ ਹੋਵੇ, ਇੱਕਦਮ ਉਹਦੇ ਤੇ ਕੋਈ ਬੰਦਿਸ਼ ਲੱਗ ਜੇ ਤਾਂ ਉਹਨੂੰ ਬੜਾ ਔਖਾ ਲੱਗੂਗਾ। ਕਰਮਜੀਤ ਰੱਜ ਕੇ ਇਸ ਗੱਲ ਦਾ ਵਿਰੋਧ ਕਰਦੀ ਆ, ਪਰ ਹੁਣ ਉਹ ਅਣਖ ਜਾਗੀ ਸੀ ਪਿਓ ਦੀ, ਉਹ ਬਿਲਕੁਲ ਵੀ ਉਹਨੂੰ ਅਲਾਓ ਨਹੀਂ ਕਰਦਾ ਕਿ ਉਹ ਬਾਹਰ ਜਾਊਗੀ ਤੇ ਕੋਈ ਪੜ੍ਹਾਈ ਕਰੂਗੀ, ਫੋਨ ਤੱਕ ਵੀ ਉਹਨੂੰ ਨਹੀਂ ਦਿੱਤਾ ਜਾਂਦਾ। ਜਦੋਂ ਥੋੜ੍ਹੇ ਦਿਨ ਇੱਦਾਂ ਕੈਦ 'ਚ ਬੀਤਦੇ ਆ ਉਹਦੇ ਕਰਮਜੀਤ ਦੇ, ਤਾਂ ਉਹ ਤੋਂ ਰਹਿ ਨਹੀਂ ਹੁੰਦਾ। ਹੁਣ ਉਹਦੇ ਘਰੇ ਜਿਹੜੇ ਨੌਕਰ ਚਾਕਰ ਰੱਖੇ ਹੋਏ ਸੀ, ਇੱਕ ਬਿਹਾਰ ਦਾ ਪ੍ਰਵਾਸੀ ਨੌਕਰ ਉਹਨਾਂ ਦੇ ਘਰੇ ਕੰਮ ਕਰਦਾ ਸੀ, ਰਾਮੂ ਉਹਦਾ ਨਾਮ ਲਗਾ ਲਓ। ਉਹ ਉਹਦੇ ਨਾਲ ਗੱਲ ਕਰਦੀ ਆ ਕਿ ਮੈਨੂੰ ਮਤਲਬ ਉਹਦਾ ਫੋਨ ਲੈ ਕੇ ਉਹ ਸੁਰਿੰਦਰ ਸਿੰਘ ਨਾਲ ਗੱਲਾਂ ਵੀ ਕਰਨ ਲੱਗ ਗਈ ਸੀ ਤੇ ਉਹਨੂੰ ਇੱਕ ਦਿਨ ਪੁੱਛਦੀ ਆ ਵੀ ਤੈਨੂੰ ਕੋਈ ਬੰਦੇ ਜਾਣਦੇ ਆ ਜਿਹੜੇ ਪੈਸੇ ਲੈ ਕੇ ਬੰਦਿਆਂ ਦਾ ਕਤਲ ਕਰ ਦਿੰਦੇ ਹੋਣ? ਤਾਂ ਰਾਮੂ ਪੁੱਛਦਾ ਵੀ ਤੁਸੀਂ ਕਿਹਦਾ ਕਤਲ ਕਰਾਉਣਾ? ਤਾਂ ਉਹ ਕਹਿੰਦੀ ਮੈਂ ਆਪਣੇ ਪਿਓ ਦਾ ਤੇ ਆਪਣੇ ਸਾਰੇ ਪਰਿਵਾਰ ਦਾ ਹੀ ਕਤਲ ਕਰਾ ਦੇਣਾ ਵਾ, ਮੈਂ ਸੁਰਿੰਦਰ ਸਿੰਘ ਬਿਨਾਂ ਨਹੀਂ ਰਹਿ ਸਕਦੀ, ਵੀ ਮੈਂ ਬਸ ਉਹਦੇ ਨਾਲ ਜ਼ਿੰਦਗੀ ਕੱਢਣਾ ਚਾਹੁੰਦੀ ਆ, ਮੈਂ ਹੋਰ ਕਿਸੇ ਤੋਂ ਮੇਰਾ ਕੋਈ ਲੈਣਾ ਦੇਣਾ ਨਹੀਂ। ਮਤਲਬ ਇੱਦਾਂ ਅੱਖਾਂ 'ਤੇ ਪੱਟੀ ਬੰਨ੍ਹੀ ਗਈ ਉਹਦੇ, ਜਿਹਨੇ ਨੇ ਲਾਡਾਂ ਨਾਲ ਪਾਲਿਆ ਸੀ, ਉਹਨੂੰ ਮਾਰਨ ਦੇ ਲਈ ਉਹ ਕੁੜੀ ਆ ਜਿਹੜੀ ਤਿਆਰ ਹੋ ਜਾਂਦੀ ਆ। ਉੱਧਰੋਂ ਰਾਮੂ ਵੀ ਘੱਟ ਨਹੀਂ ਸੀ, ਉਹਨੇ ਉਹਦਾ ਸਾਥ ਦੇਣ ਦਾ ਫੈਸਲਾ ਕੀਤਾ। ਉਹਦੇ ਲਿੰਕ ਦੇ ਵਿੱਚ ਜਿਹੜੇ ਕੁਝ ਬੰਦੇ ਸੀ ਉਹਦੇ ਨਾਲ ਆਪਣੇ ਫੋਨ ਤੋਂ ਉਹ ਗੱਲ ਕਰਾਉਂਦਾ ਵਾ ਕਿ ਪੰਜ ਲੱਖ ਰੁਪਈਆ ਇਹ ਲੈਣਗੇ ਤੇ ਤੁਹਾਡੇ ਸਾਰੇ ਪਰਿਵਾਰ ਨੂੰ ਖਤਮ ਕਰ ਦੇਣਗੇ ਤੇ ਇੱਕ ਲੁੱਟ ਖੋਹ ਦਾ ਜਿਹੜਾ ਇਹ ਮਾਮਲਾ ਆਪਾਂ ਦਿਖਾਵਾਂਗੇ, ਕੋਈ ਪਲੈਨਿੰਗ ਕਰਾਂਗੇ।
ਕਰਮਜੀਤ ਹਾਮੀ ਭਰ ਦਿੰਦੀ ਹੈ ਕਿ ਤੁਹਾਨੂੰ ਪੰਜ ਲੱਖ ਰੁਪਈਆ ਮਿਲ ਜੂਗਾ, ਵੀ ਮੇਰਾ ਇਹ ਕੰਮ ਕਰ ਦਿਓ। ਸੁਰਿੰਦਰ ਸਿੰਘ ਨੂੰ ਵੀ ਫੋਨ ਕਰਕੇ ਦੱਸਦੀ ਆ ਤੇ ਅੱਗੇ ਉਹ ਵੀ ਹਾਮੀ ਭਰਦਾ ਵਾ ਕਿ ਹਾਂ, ਆਪਾਂ ਨੂੰ ਆਪਣੇ ਰਾਹ ਦੇ ਵਿੱਚੋਂ ਹਟਾਉਣੇ ਪੈਣੇ ਆ ਇਹ। ਹੁਣ ਉਹ ਮੌਕੇ ਦੀ ਤਲਾਸ਼ ਦੇ ਵਿੱਚ ਸੀ ਕਿ ਕਦੋਂ ਉਹ ਮੌਕਾ ਆਵੇ ਕਿ ਉਹ ਜਿਹੜੇ ਚੋਰ ਬਣ ਕੇ ਘਰੇ ਕਾਤਲ ਆਉਣੇ ਨੇ ਕਿੱਦਾਂ ਆਉਣ। ਤਾਂ ਇੱਕ ਮੌਕਾ ਬਣ ਜਾਂਦਾ। ਇਹਦੇ ਕਰਮਜੀਤ ਦੇ ਨਾਨਾ ਨਾਨੀ ਨੇ ਕੋਈ ਜ਼ਮੀਨ ਵੇਚੀ ਸੀ, ਉਹਦੇ ਚੰਗੇ ਖਾਸੇ ਪੈਸੇ ਉਹਨਾਂ ਨੂੰ ਮਿਲੇ ਸੀ ਤੇ ਉਹ ਪੈਸੇ ਆ ਜਿਹੜੇ ਇਹਨਾਂ ਦੇ ਕਰਮਜੀਤ ਹੋਰਾਂ ਦੇ ਘਰੇ ਪਏ ਸੀਗੇ। ਤਾਂ ਉਹ ਰਾਮੂ ਨੂੰ ਕਹਿੰਦੀ ਆ ਵੀ ਇਸ ਤੋਂ ਵਧੀਆ ਮੌਕਾ ਤੁਹਾਨੂੰ ਨਹੀਂ ਮਿਲਣਾ, ਘਰ 'ਚ ਪੈਸਾ ਵੀ ਪਿਆ, ਤੁਹਾਨੂੰ ਪੈਸਾ ਵੀ ਮਿਲ ਜੂਗਾ ਤੇ ਉਹਨਾਂ ਦਾ ਜਿਹੜਾ ਮੇਰੇ ਮਾਂ-ਬਾਪ ਦਾ ਤੁਸੀਂ ਕਤਲ ਵੀ ਆਰਾਮ ਨਾਲ ਕਰ ਸਕਦੇ ਹੋ, ਅੱਜ ਰਾਤ ਨੂੰ ਉਹਨਾਂ ਨੂੰ ਬੁਲਾ ਲਾ। ਤਾਂ ਰਾਮੂ ਉਹਨਾਂ ਨੂੰ ਫੋਨ ਕਰ ਦਿੰਦਾ। ਰਾਤ ਨੂੰ ਬਾਰਾਂ ਵਜੇ ਤੋਂ ਬਾਅਦ ਉਹ ਬੰਦੇ ਜੀ ਮੋਟਰਸਾਈਕਲਾਂ ਦੇ ਉੱਤੇ ਆਉਂਦੇ ਨੇ, ਤਿੰਨ ਬੰਦੇ ਆਉਂਦੇ ਨੇ। ਉਹ ਘਰ ਦੀ ਜਿਹੜੀ ਕੰਧ ਆ ਉਹ ਟੱਪ ਕੇ ਅੰਦਰ ਦਾਖਲ ਹੁੰਦੇ ਆ ਤਾਂ ਵਿਹੜੇ ਦੇ ਵਿੱਚ ਮੰਜੇ ਤੇ ਇੱਕ ਹੋਰ ਨੌਕਰ ਪਹਿਲਾਂ ਸੁੱਤਾ ਪਿਆ ਸੀ। ਹੁਣ ਉਹ ਲੁਟੇਰੇ ਸੋਚਦੇ ਨੇ ਕਿ ਅਸੀਂ ਸਾਰਾ ਪਰਿਵਾਰ ਖਤਮ ਕਰਨਾ, ਜੇ ਨੌਕਰ ਨੂੰ ਛੱਡਤਾ ਤਾਂ ਫਿਰ ਸਵਾਲ ਖੜ੍ਹੇ ਹੋਣਗੇ। ਪਹਿਲਾਂ ਨੌਕਰ ਤੇ ਹਮਲਾ ਕਰਦੇ ਆ ਉਹ। ਨੌਕਰ ਤੇ ਜਦੋਂ ਹਮਲਾ ਕਰਦੇ ਆ ਉਹ ਹਥਿਆਰਾਂ ਦੇ ਨਾਲ ਤਾਂ ਉਹ ਚੀਕਾਂ ਮਾਰਦਾ। ਜਦੋਂ ਚੀਕਾਂ ਮਾਰਦਾ ਤਾਂ ਕਰਮਜੀਤ ਦਾ ਜਿਹੜਾ ਪਿਓ ਆ ਉਹਦੀ ਜਾਗ ਖੁੱਲ੍ਹਦੀ ਆ। ਉਹ ਸਿੱਧਾ ਆਪਣੀ ਬੰਦੂਕ ਆ ਜਿਹੜੀ ਉਹ ਉੱਥੋਂ ਚੱਕਦਾ ਵਾ ਜੀ ਕਮਰੇ ਦੇ ਵਿੱਚ ਜਿੱਥੇ ਪਈ ਸੀ। ਬੰਦੂਕ ਲੈ ਕੇ ਉਹ ਬਾਹਰ ਆ ਕੇ ਸਿੱਧਾ ਉਹ ਜਦੋਂ ਦੇਖਦਾ ਵੀ ਬੰਦੇ ਬਗਾਨੇ ਜਿਹੜੇ ਅਣਜਾਣ ਬੰਦੇ ਘਰ ਦੇ ਵਿੱਚ ਦਾਖਲ ਹੋਏ ਆ, ਹਵਾਈ ਫਾਇਰ ਛੱਡਦਾ ਪਹਿਲਾਂ। ਜਦੋਂ ਹਵਾਈ ਫਾਇਰ ਛੱਡਿਆ ਜਾਂਦਾ ਉਹ ਬੰਦੇ ਇੰਨਾ ਘਬਰਾ ਜਾਂਦੇ ਆ ਕਿ ਆਪਣਾ ਮੋਟਰਸਾਈਕਲ ਵੀ ਚੱਕਣ ਦੀ ਹਿੰਮਤ ਨਹੀਂ ਕਰਦੇ, ਬਸ ਭੱਜੇ ਹੀ ਜਾਂਦੇ ਨੇ। ਤੇ ਪਿੰਡ ਸਾਰਾ ਇਕੱਠਾ ਹੋ ਜਾਂਦਾ ਵੀ ਫਾਇਰ ਕਿਉਂ ਹੋਇਆ ਸਰਦਾਰਾਂ ਦੇ ਘਰਾਂ ਦੇ ਵਿੱਚ, ਤੇ ਰੌਲਾ ਪੈ ਜਾਂਦਾ ਵੀ ਚੋਰ ਆਏ ਸੀਗੇ, ਇੱਕ ਨੌਕਰ ਦਾ ਕਤਲ ਕਰ ਗਏ, ਨੌਕਰ ਜਿਹਤੇ ਹਮਲਾ ਕੀਤਾ ਸੀ ਉਹ ਮਰ ਗਿਆ ਸੀ, ਉਹਦੀ ਮੌਤ ਹੋ ਚੁੱਕੀ ਸੀ। ਇਸ ਤੋਂ ਬਾਅਦ ਪੁਲਿਸ ਨੂੰ ਬੁਲਾਇਆ ਜਾਂਦਾ ਤੇ ਪਹਿਲਾਂ ਤਾਂ ਉਹਨਾਂ ਨੂੰ ਇਹ ਸ਼ੱਕ ਸੀਗਾ ਕਰਮਜੀਤ ਦੇ ਪਰਿਵਾਰ ਨੂੰ, ਉਹਦੇ ਪਿਓ ਨੂੰ ਖਾਸ ਤੌਰ ਤੇ, ਕਿ ਇਹਦੇ ਕਰਮਜੀਤ ਦੇ ਨਾਨਕਿਆਂ ਤੋਂ ਕੋਈ ਭੇਤੀ ਬੰਦਾ ਨਾ ਆਇਆ ਹੋਵੇ। ਇਹਨਾਂ ਨੂੰ ਹੀ ਪਤਾ ਸੀ ਕਿ ਸਾਡੇ ਪਿੰਡ ਦੇ ਵਿੱਚ, ਸਾਡੇ ਘਰ ਦੇ ਵਿੱਚ ਸੌਰੀ ਪੈਸਾ ਪਿਆ ਵਾ, ਵੀ ਕੋਈ ਆਪਣਾ ਹੀ ਬੰਦਾ ਇੱਦਾਂ ਕਰ ਸਕਦਾ, ਕੋਈ ਭੇਤੀ ਬੰਦਾ ਹੀ ਇਹ ਸਾਰਾ ਕੁਝ ਕਰਵਾ ਸਕਦਾ, ਬਾਹਰਲੇ ਬੰਦੇ ਨੂੰ ਬਿਲਕੁਲ ਵੀ ਅਸੀਂ ਪਤਾ ਨਹੀਂ ਸੀ ਲੱਗਣ ਦਿੱਤਾ ਸਾਡੇ ਘਰ ਪੈਸਾ ਪਿਆ। ਪਰ ਜਦੋਂ ਹੁਣ ਪੁਲਿਸ ਜਾਂਚ ਕਰਦੀ ਆ, ਪਹਿਲਾਂ ਤਾਂ ਉਹ ਮੋਟਰਸਾਈਕਲ ਆਪਣੇ ਕਬਜ਼ੇ 'ਚ ਜਦੋਂ ਲੈਂਦੀ ਆ, ਉਹਨਾਂ ਦੀਆਂ ਨੰਬਰ ਪਲੇਟਾਂ ਤੋਂ ਸਾਰਾ ਉਹਨਾਂ ਦਾ ਐਡਰੈਸ ਵਗੈਰਾ ਕਢਾਇਆ ਜਾਂਦਾ ਵੀ ਕਿਹਦੇ ਨਾਮ 'ਤੇ ਮੋਟਰਸਾਈਕਲ ਨੇ, ਤੇ ਉਹ ਚੋਰ ਆਪਣੇ ਹੀ ਜਿਹੜੇ ਮੋਟਰਸਾਈਕਲ ਪਰਸਨਲ ਇੱਥੇ ਲੈ ਕੇ ਆਏ ਸੀ ਉਹਨਾਂ ਦਾ ਜਿਹੜਾ ਐਡਰੈਸ ਆ ਉਹ ਪਤਾ ਲੱਗ ਜਾਂਦਾ। ਪੁਲਿਸ ਉਹਨਾਂ ਨੂੰ ਫੜ ਲੈਂਦੀ ਆ ਬਹੁਤ ਜਲਦੀ, ਕੋਈ ਜ਼ਿਆਦਾ ਉਹਨਾਂ ਨੂੰ ਮਿਹਨਤ ਨਹੀਂ ਕਰਨੀ ਪੈਂਦੀ। ਉਹ ਬਹੁਤ ਘੱਟ ਸਮੇਂ ਦੇ ਵਿੱਚ ਸਾਰਿਆਂ ਨੂੰ, ਤਿੰਨ ਜਣਿਆਂ ਨੂੰ ਗ੍ਰਿਫਤਾਰ ਕਰ ਲੈਂਦੀ ਆ। ਜਦੋਂ ਉਹ ਗ੍ਰਿਫਤਾਰ ਹੁੰਦੇ ਨੇ ਫਿਰ ਉਹਨਾਂ ਨੂੰ ਪੁੱਛਣਾ ਸੀ, ਪੁਲਿਸ ਬਹੁਤ ਉਹਨਾਂ ਦੀ ਰੱਜ ਕੇ ਕੁੱਟਮਾਰ ਕਰਦੀ ਆ, ਬਹੁਤ ਉਹਨਾਂ ਨੂੰ ਘੜੀਸਿਆ ਜਾਂਦਾ ਵਾ, ਪੁੱਛਿਆ ਜਾਂਦਾ ਵੀ ਇਹ ਸਾਰਾ ਕੁਝ ਤੁਸੀਂ ਕਿਹਦੇ ਕਹਿਣ 'ਤੇ ਕੀਤਾ, ਇਹ ਸਾਰੀ ਗੱਲ ਦੱਸੋ। ਤਾਂ ਉਹ ਜਦੋਂ ਨਾਮ ਲੈਂਦੇ ਨੇ ਕਰਮਜੀਤ ਕੌਰ ਦਾ ਕਿ ਸਾਨੂੰ ਇਹਨਾਂ ਦੀ ਹੀ ਧੀ ਨੇ ਪੰਜ ਲੱਖ ਦੀ ਸੁਪਾਰੀ ਦਿੱਤੀ ਸੀ ਸਾਰੇ ਪਰਿਵਾਰ ਨੂੰ ਖਤਮ ਕਰਨ ਦੇ ਲਈ ਤੇ ਅਸੀਂ ਉਹਨੂੰ ਲੁੱਟ ਖੋਹ ਦਾ ਜਿਹੜਾ ਰੂਪ ਦੇਣਾ ਸੀ।
ਜਦੋਂ ਕਰਮਜੀਤ ਦਾ ਪਿਓ, ਉਹਦੀ ਮਾਂ ਇਹ ਸਾਰੀ ਗੱਲ ਸੁਣਦੇ ਆ ਵੀ ਉਹਨਾਂ ਲਈ ਇਸ ਤੋਂ ਵੱਡਾ ਦੁੱਖ ਕੀ ਹੋ ਸਕਦਾ ਕਿ ਇੱਕ ਧੀ ਨੂੰ ਉਹਨਾਂ ਨੇ ਇੰਨੇ ਲਾਡਾਂ ਨਾਲ ਪਾਲਿਆ, ਪੁੱਤਾਂ ਤੋਂ ਵੱਧ ਕੇ ਰੱਖੀ, ਹਰ ਸਹੂਲਤ ਦਿੱਤੀ, ਹਰ ਗੱਲ ਮੰਨੀ, ਹਰ ਚੀਜ਼ ਜਿਹੜੀ ਉਹਨੇ ਮੰਗੀ ਉਹ ਲੈ ਕੇ ਦਿੱਤੀ ਤੇ ਇੰਨੀ ਲਗਜ਼ਰੀ ਲਾਈਫ ਉਹਨੂੰ ਜਿਹੜੀ ਮੁਹੱਈਆ ਕਰਵਾਈ, ਉਹ ਧੀ ਉਹਨਾਂ ਨੂੰ ਮਾਰਨ ਦੀ ਪਲੈਨਿੰਗ ਕਰ ਰਹੀ ਆ। ਕੀ ਬੀਤੂਗੀ ਇੱਕ ਮਾਂ-ਬਾਪ ਦੇ ਉੱਤੇ ਜਦੋਂ ਸਕੀ ਧੀ ਉਹਨਾਂ ਨੂੰ ਮਾਰਨ ਦੇ ਲਈ ਸੁਪਾਰੀ ਕਿਲਰ ਲੈ ਕੇ ਆਵੇ। ਉਹਨਾਂ ਲਈ ਇੱਕ ਸਦਮੇ ਤੋਂ ਘੱਟ ਨਹੀਂ ਸੀ ਇਹ। ਪਰ ਫਿਰ ਵੀ ਚਲੋ ਹੁਣ ਜੋ ਸੱਚ ਸੀ ਉਹਨਾਂ ਨੇ ਪ੍ਰਵਾਨ ਕੀਤਾ ਤੇ ਕਰਮਜੀਤ ਕੌਰ ਫਿਰ ਵੀ ਉਹ ਕਿਤੇ ਨਾ ਕਿਤੇ ਜਿਹੜਾ ਡਾਊਟ ਸੀ ਉਹ ਕਲੀਅਰ ਕਰਨਾ ਸੀ। ਕਰਮਜੀਤ ਕੌਰ ਤੋਂ ਜਦੋਂ ਪੁੱਛ ਪੜਤਾਲ ਕੀਤੀ ਜਾਂਦੀ ਆ, ਉਹ ਬਹੁਤ ਜਲਦੀ ਆਪਣਾ ਗੁਨਾਹ ਵਾ ਕਬੂਲ ਕਰ ਲੈਂਦੀ ਆ ਕਿ ਸਾਰਾ ਕੁਝ ਮੈਂ ਹੀ ਕੀਤਾ, ਮੈਂ ਸੁਰਿੰਦਰ ਸਿੰਘ ਉਹ ਜਿਹੜਾ ਫੋਨਾਂ ਵਾਲਾ ਮੁੰਡਾ ਵਾ ਉਹਦੇ ਬਿਨਾਂ ਨਹੀਂ ਰਹਿ ਸਕਦੀ ਤੇ ਮੇਰੇ ਰਾਹ ਦੇ ਵਿੱਚ ਜੋ ਵੀ ਆਊਗਾ ਮੈਂ ਉਹਨੂੰ ਖਤਮ ਕਰ ਦੂੰਗੀ, ਮੈਂ ਉਹਦੇ ਨਾਲ ਹੀ ਜ਼ਿੰਦਗੀ ਬਿਤਾਉਣੀ ਆ। ਇਹ ਸੁਣ ਕੇ ਉਹਨਾਂ ਦਾ ਜਿਹੜਾ ਪਰਿਵਾਰ ਦਾ ਗੁੱਸਾ ਹੋਰ ਵੱਧ ਜਾਂਦਾ ਕਿ ਇੱਕ ਮੁੰਡਾ ਜਿਹੜਾ ਹਲੇ ਇਹਨੂੰ ਕੁਝ ਸਾਲ ਪਹਿਲਾਂ ਹੀ ਮਿਲਿਆ ਵਾ, ਸਾਲ ਹੋਇਆ ਹੋਊਗਾ, ਦੋ ਸਾਲ ਹੋਏ ਹੋਣਗੇ, ਉਹਦੇ ਪਿੱਛੇ ਇਹ ਜਿਨ੍ਹਾਂ ਜਿਨ੍ਹਾਂ ਨੇ ਅਠਾਰਾਂ ਸਾਲ ਪਾਲਿਆ ਵਾ ਉਹਨਾਂ ਨੂੰ ਇਹ ਮਿੱਟੀ ਕਰ ਰਹੀ ਆ, ਉਹਨਾਂ ਨੂੰ ਮਾਰਨ ਤੱਕ ਦੀਆਂ ਸਾਜ਼ਿਸ਼ਾਂ ਇਹ ਘੜ ਰਹੀ ਆ। ਇਸ ਤੋਂ ਬਾਅਦ ਜੀ ਉਹ ਜਿਹੜੇ ਪਰਿਵਾਰ ਸੀ ਉਹ ਮੈਂਟਲੀ ਪ੍ਰਪੇਅਰ ਆਪਣੇ ਆਪ ਨੂੰ ਕਰ ਲੈਂਦਾ, ਸੱਚ ਪ੍ਰਵਾਨ ਕਰਦਾ ਵਾ, ਕਰਮਜੀਤ ਦਾ ਰੂਪ ਜਿਹੜਾ ਸਾਹਮਣੇ ਆ ਜਾਂਦਾ ਵਾ। ਉਹਨਾਂ ਲਈ ਉਹ ਉਸੇ ਦਿਨ ਮਰ ਗਈ ਸੀ। ਉਹ ਕਹਿੰਦੇ ਸਾਡਾ ਇਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ, ਜੋ ਤੁਸੀਂ ਇਹਦੇ ਨਾਲ ਕਰਨਾ ਚਾਹੁੰਦੇ ਹੋ, ਜੋ ਸਜ਼ਾ ਇਹਨੂੰ ਮਿਲੂਗੀ ਉਹ ਦਿਓ, ਅਸੀਂ ਬਿਲਕੁਲ ਵਿੱਚ ਨਹੀਂ ਆਵਾਂਗੇ। ਪਰਿਵਾਰ ਖਾਸ ਤੌਰ ਤੇ ਜਿਹੜਾ ਉਹਦਾ ਪਿਓ ਆ ਇਹ ਗੱਲ ਕਹਿੰਦਾ ਵਾ। ਉਸ ਤੋਂ ਬਾਅਦ ਜੀ ਜਦੋਂ ਕੋਰਟ 'ਚ ਪੇਸ਼ੀਆਂ ਹੁੰਦੀਆਂ ਤੇ ਇੱਕ ਗੱਲ ਮੈਂ ਦੱਸ ਦੇਵਾਂ, ਸੁਰਿੰਦਰ ਸਿੰਘ ਆ ਜਿਹੜਾ ਉਹਨੂੰ ਵੀ ਅਰੈਸਟ ਕੀਤਾ ਗਿਆ ਸੀਗਾ, ਜਿਹੜਾ ਉਹ ਮੁੰਡਾ ਫੋਨ ਵਾਲਾ ਜਿਹਦੇ ਕਰਕੇ ਸਾਰਾ ਕੁਝ ਹੋਇਆ। ਤੇ ਜਦੋਂ ਲੁਟੇਰਿਆਂ ਨੂੰ, ਇਹਨੂੰ ਕਰਮਜੀਤ ਕੌਰ ਨੂੰ ਤੇ ਸੁਰਿੰਦਰ ਸਿੰਘ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾਂਦਾ ਤਾਂ ਸਭ ਤੋਂ ਜ਼ਿਆਦਾ ਸਜ਼ਾ ਜੇ ਕਿਸੇ ਨੂੰ ਮਿਲੀ ਤਾਂ ਉਹ ਕਰਮਜੀਤ ਕੌਰ ਨੂੰ ਮਿਲੀ। ਪੂਰੀ ਉਮਰ ਕੈਦ ਦੀ ਸਜ਼ਾ, ਸਾਰੀ ਉਮਰ ਜੇਲ੍ਹ 'ਚ ਰਹਿਣ ਦੀ ਸਜ਼ਾ ਕਰਮਜੀਤ ਕੌਰ ਨੂੰ ਦਿੱਤੀ ਜਾਂਦੀ ਆ। ਬਾਕੀਆਂ ਨੂੰ ਸਜ਼ਾ ਘੱਟ ਮਿਲਦੀ ਆ ਤੇ ਸੁਣਨ 'ਚ ਆਇਆ ਸੁਰਿੰਦਰ ਸਿੰਘ ਆ ਜਿਹੜਾ ਉਹ ਬਰੀ ਹੋ ਗਿਆ ਸੀ, ਕੋਈ ਜ਼ਿਆਦਾ ਸਬੂਤ ਉਹਦੇ ਖਿਲਾਫ ਨਹੀਂ ਮਿਲਦੇ, ਉਹਦਾ ਕਸੂਰ ਕੋਈ ਇੰਨਾ ਨਹੀਂ ਲੱਗਿਆ ਅਦਾਲਤ ਨੂੰ, ਕੁਝ ਦਿਨ ਜੇਲ੍ਹ 'ਚ ਰੱਖ ਕੇ ਉਹਨੂੰ ਬਰੀ ਕਰ ਦਿੱਤਾ ਜਾਂਦਾ ਵਾ। ਤੁਸੀਂ ਇਹ ਗੱਲ ਦੇਖੋ, ਇੱਕ ਸਕੀ ਧੀ ਨੂੰ ਉਮਰ ਕੈਦ ਦੀ ਸਜ਼ਾ ਹੋਈ ਆਪਣੇ ਮਾਂ-ਬਾਪ ਨੂੰ ਮਰਵਾਉਣ ਦੇ ਦੋਸ਼ ਦੇ ਵਿੱਚ ਤੇ ਇੱਕ ਨੌਕਰ ਜਿਹੜਾ ਉਹ ਕਤਲ ਕਰਵਾਉਣ ਦੇ ਦੋਸ਼ ਦੇ ਵਿੱਚ। ਪਰਿਵਾਰ ਬਿਲਕੁਲ ਵੀ ਕੋਸ਼ਿਸ਼ ਨਹੀਂ ਕਰਦਾ ਕਿ ਉਹਦੀ ਸਜ਼ਾ ਨੂੰ ਘੱਟ ਕਰਾਵੇ। ਤੇ ਬਾਅਦ 'ਚ ਜੋ ਸੁਣਿਆ ਉਹ ਪਰਿਵਾਰ ਬਾਅਦ ਦੇ ਵਿੱਚ ਪਿੰਡ 'ਚ ਬਹੁਤ ਬਦਨਾਮੀ ਉਹਨਾਂ ਦੀ ਹੋਈ ਤੇ ਬਾਹਰ ਕਿਤੇ ਫੋਰਨ 'ਚ ਜਾ ਕੇ ਸੈੱਟ ਹੋ ਗਿਆ ਸੀ। ਸੋ ਦੋਸਤੋ ਦੇਖੋ ਕਿ ਪਿਆਰ ਕਿਵੇਂ ਅੰਨ੍ਹਾ ਕਰ ਦਿੰਦਾ। ਮੇਰੇ ਹਿਸਾਬ ਨਾਲ ਇਹ ਬਚਪਨਾ ਹੁੰਦਾ ਵਾ, ਹੋਰ ਕੁਝ ਨਹੀਂ ਹੁੰਦਾ, ਅਟਰੈਕਸ਼ਨ ਹੁੰਦੀ ਆ। ਤੇ ਜੇ ਚਲੋ ਮੰਨ ਲਓ ਪਿਆਰ ਸੱਚਾ ਵੀ ਸੀ, ਉਹ ਸੱਚਾ ਪਿਆਰ ਵੀ ਕਿਹੜੇ ਕੰਮ ਦਾ ਜਿਹੜੇ ਆਪਣੇ ਮਾਂ-ਬਾਪ ਦੀ ਜਾਨ ਲੈ ਕੇ ਹਾਸਲ ਕਰੋਗੇ ਤੁਸੀਂ। ਥੋੜ੍ਹਾ ਜਿਹਾ ਬੱਚਿਆਂ ਨੂੰ ਸੋਚਣ ਦੀ ਲੋੜ ਆ। ਇਹੋ ਜਿਹੀਆਂ ਘਟਨਾਵਾਂ ਤੋਂ ਤੁਸੀਂ ਇਹ ਨਹੀਂ ਸਿੱਖਣਾ ਵੀ ਇਹ ਸਾਰਾ ਕੁਝ ਆਪਾਂ ਕਰਨਾ ਵਾ, ਸਗੋਂ ਇਹ ਸੇਧ ਲੈਣੀ ਆ, ਇਹਦੇ ਅੰਜਾਮ ਬੜੇ ਬੁਰੇ ਨੇ, ਬਚਾ ਰੱਖਿਓ ਆਪੋ ਆਪਣਾ।